ਚੜਦੀ ਕਲਾ ਪੰਜਾਬ ਨਿਊਜ਼ ਤੇ ਆਪ ਸਭ ਦਾ ਸਵਾਗਤ ਹੈ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਹੜ੍ਹਾਂ ਦੌਰਾਨ ਖਰਾਬ ਹੋਈਆਂ ਫਸਲਾਂ ਦੇ ਖਰਾਬੇ ਦੇ ਸਰਵੇ ਕਰਨ ਦੇ ਹੁਕਮਾਂ ਤੋਂ ਬਾਅਦ ਪਿੰਡਾਂ ਵਿੱਚ ਪਟਵਾਰੀ ਖੇਤੀਬਾੜੀ ਵਿਭਾਗ ਅਤੇ ਪੰਚਾਇਤ ਵਿਭਾਗ ਦੇ ਅਧਿਕਾਰੀ ਪਹੁੰਚਣੇ ਸ਼ੁਰੂ ਹੋ ਗਏ ਹਨ ਕਿਸਾਨਾਂ ਨੇ ਸੁੱਖ ਦਾ ਸਾਹ ਲਿਆ ਹੈ ਤੇ ਉਮੀਦ ਵੱਜ ਗਈ ਹੈ ਕਿ ਜਲਦੀ ਹੀ ਉਨ੍ਹਾਂ ਨੂੰ ਖਰਾਬੇ ਦਾ ਮੁਆਵਜ਼ਾ ਮਿਲ ਜਾਵੇਗਾ ਉੱਥੇ ਹੀ ਪਿੰਡ ਰਈਮਾਬਾਦ ਦੇ ਕਿਸਾਨਾਂ ਦਾ ਕਹਿਣਾ ਹੈ ਕਿ ਪਿੰਡ ਦੀ 80% ਦੀ ਫਸਲ ਬਿਲਕੁਲ ਖਰਾਬ ਹੋ ਚੁੱਕੀ ਹੈ ਫਸਲ ਤਾਂ ਇੰਨੀ ਗਲ ਚੁੱਕੀ ਹੈ ਕਿ ਪ੍ਰਾਲੀ ਵੀ ਆਸਾਨੀ ਨਾਲ ਨਹੀਂ ਸਾਂਭੀ ਜਾ ਸਕਦੀ ਹੁਣ ਇਸ ਪ੍ਰਾਲੀ ਨੂੰ ਵੀ ਸਾਂਭਣ ਲਈ ਪੈਸੇ ਖਰਚ ਕਰਨੇ ਪੈਣਗੇ ਇਸ ਲਈ ਸਰਕਾਰ ਵੱਲੋਂ ਜਲਦੀ ਤੋਂ ਜਲਦੀ ਫਸਲ ਦੇ ਖਰਾਬੇ ਦੇ ਹਿਸਾਬ ਨਾਲ ਮੁਆਵਜ਼ੇ ਵੀ ਜਾਰੀ ਕਰਦੇ ਨੇ ਚਾਹੀਦੇ ਹਨ ਤਾਂ ਜੋ ਕਿਸਾਨ ਅਗਲੀ ਫਸਲ ਬੀਜ ਕੇ ਹੜਾ ਕਰਨ ਡਾਵਾਂਡੋਲ ਹੋਈ ਜ਼ਿੰਦਗੀ ਨੂੰ ਮੂੜ ਜ਼ਿੰਦਗੀ ਲਈ ਤੇ ਲਿਆ ਸਕਣ ਗੁਰਦਾਸਪੁਰ ਤੋਂ ਰੋਹਿਤ ਗੁਪਤਾ ਦੀ ਰਿਪੋਰਟ ਸਮੂਰ ਨਗਰ ਆਪਣੇ ਨਿਵਾਸੀ ਆਪਾਂ ਖੜੇ ਆ ਆਪਾਂ ਡਰੇਨ ਦੇ ਲਾਗੇ ਆਏ ਸਾਲ ਹੀ ਸਾਨੂੰ ਜਿਹੜੀ ਆ ਡਰੇਨ ਆ ਇਹ ਮਤਲਬ ਪਾਣੀ ਦੀ ਲਪੀੜ ਚ ਲੈ ਲੈਂਦੀ ਆ ਘਟੋ ਘੜ ਪੰਪਾਂ ਸੇਸੂ ਕਿਲਾ ਜਿਹੜਾ ਹੇ ਸਾਲ ਸਾਡਾ ਖਰਾਬ ਹੁੰਦਾ ਵਾ ਤੇ ਆ ਕੀ ਤੇ ਕੁਦਰਤੀ ਜਿਹੜੀ ਆਫਤ ਆਈ ਆ ਹਰਦੀ ਤੁਹਾਨੂੰ ਪਤਾ ਹੀ ਆ ਵੀ ਸਾਰੇ ਜਿਹੜੇ ਮਤਲਬ ਲਪੀੜ ਤੇ ਆਏ ਨੇ ਪਰ ਇਹਦੇ ਕਾਰਨ ਮੇਨ ਡਰੇਨ ਕਰਕੇ ਜਿਹੜੀ ਦਰੰਗਲੇ ਤੋਂ ਆ ਨੂੰ ਕਲਾਨੌਰ ਤੋਂ ਹੁੰਦੀ ਹੁੰਦੀ ਆ ਆਪਣੇ ਸਾਡੇ ਪਿੰਡਾਂ ਤੋਂ ਨਵੀਂ ਨਗਰ ਇਹ ਸੀ ਕਿ ਇਹਨਾਂ ਸਾਰਾ ਜਿਹੜਾ ਮਤਲਬ ਏਰੀਆ ਸਾਰਾ ਖਤਮ ਕੀਤਾ ਵਾ ਤੇ ਆ ਵੀਖ ਹੀ ਸਕਦੇ ਹੋ ਤੁਸੀਂ ਝੋਨਿਆਂ ਦੇ ਹਾਲ ਸਾਡੇ ਪਿੰਡ ਦਾ ਹਰੀਮਾਪਾ ਦੇ ਘਟੂ ਘੜ 1200 1300 ਜਿਹੜਾ ਕਿਲਾ ਵਾ ਬਿਲਕੁਲ ਖਤਮ ਹੋ ਗਿਆ ਤੇ ਅਸੀਂ ਆਸ ਕਰਦੇ ਹਾਂ ਸਰਕਾਰ ਕੋਲ ਵੀ ਇਹ ਜੀ ਡਰੇਣਿਆ ਇਹ ਜਲਤੋ ਜਲਤ ਮਤਲਬ ਸਾਫ ਕਰਾਈ ਜਾਵੇ ਜਦਾਂ ਕਿ ਸਰਦਾਰ ਗੁਰਦੀਪ ਸਿੰਘ ਧਾਵਾ ਨੇ ਮਤਲਬ ਵਿਧਾਨ ਸਭਾ ਚ ਗੱਲ ਰੱਖੀ ਹੋਈ ਸੀਗੀ ਵੀ ਮਤਲਬ ਸੱਕੀ ਨਾਲੇ ਜਿਹੜੇ ਨੇ ਸਾਫ ਜਿਹੜੇ ਕੀਤੇ ਜਾਣ ਤਾਂ ਜੋ ਜੇ ਕੀਤੇ ਹੁੰਦੇ ਆ ਨੁਕਸਾਨ ਜਿਹੜਾ ਆ ਹੀ ਨੁਕਸਾਨ ਤੇ ਚਲੋ ਹੋਣਾ ਹੀ ਪਰ ਘੱਟ ਹੋਣਾ ਇਹ ਨਾ ਨੁਕਸਾਨ ਨਹੀਂ ਹੋਣਾ ਪਰ ਪਾਣੀ ਜਿਹੜਾ ਸੀ ਮਤਲਬ ਕਿ ਉਹਨੇ ਖੇਜ ਜਾਣਾ ਹੀ ਪਾਣੀ ਘਟੋ ਘਾਟੇ ਤੇ 10 ਦਿਨ ਪਾਣੀ ਜਿਹੜਾ ਜੀ ਇੱਥੇ ਮੈਨੂੰ ਵੀ ਇਹਦਾ 5-5 6-6 ਕੋਟ ਖੜਾ ਰਿਹਾ 15 ਦਿਨ ਦੀ ਜਿਆਦਾ ਸਗੋਂ ਜਿਹੜੇ ਆ ਦੇ ਹੈਗੇ ਨੇ ਇਹਨਾਂ ਦਾ ਵਿਖੋਣ ਕਰਨਾ ਕਿ ਨਾ ਕੋਈ ਦਾਣਾ ਹੈ ਇਹਨਾਂ ਨੂੰ ਹੁਣ ਕਣਕ ਬੀਜਣ ਲੱਗਿਆ ਵੀ ਜਿਹੜਾ ਵਾ ਜ਼ਿਮੀਂਦਾਰ ਨੂੰ ਬੜਾ ਕੀ ਮੰਗ ਰੱਖਦੇ ਆ ਸਰਕਾਰ ਕਰੀ ਵੀ ਜਿਹੜੀ ਮਤਲਬ ਗੁਰਦੋਰੀਆਂ ਹੁੰਦੇ ਜਲਦੋਂ ਜਲਦ ਜਿਹੜਾ ਵਾ ਮਤਲਬ ਇਹਨਾਂ ਦੇ ਖਾਤੇ ਜਿਹੜੇ ਪੈਸੇ ਪੈ ਜਾਣਗੇ ਕਿ ਕਣਕ ਬੀਜ ਸਕਣ ਸਾਜੀ ਸਤਿ ਸ੍ਰੀ ਅਕਾਲ ਜੀ ਮੇਰਾ ਨਾਮ ਜੀ ਗੁਰਪ੍ਰੀਤ ਸਿੰਘ ਘਰਾਇਆ ਪਿੰ ਮਸਲਾ ਵੇਖੋ ਜੀ ਇਹ ਜਿਹੜਾ ਹੜ੍ਹ ਦੇ ਪਾਣੀ ਨੇ ਨੁਕਸਾਨ ਕੀਤਾ ਬਹੁਤ ਜ਼ਿਆਦਾ ਫਸਲਾਂ ਦਾ ਤੇ ਅੱਜ ਸਾਡੇ ਪਟਵਾਰੀ ਸਾਹਿਬ ਤੇ ਐਗਰੀਕਲਚਰ ਡਿਪਾਰਟਮੈਂਟ ਦੇ ਜਿਹੜੇ ਅਫਸਰ ਨੇ ਉਹ ਆ ਕੇ ਤੇ ਜਿਹੜੇ ਫਸਲਾਂ ਦਾ ਨਰੀਖਣ ਕਰ ਲਿਆ ਵੀ ਕਿੰਨਾ-ਕਿੰਨਾ ਨੁਕਸਾਨ ਜਿਹੜਾ ਜ਼ਿਮੀਂਦਾਰਾਂ ਦਾ ਹੋਇਆ ਉਹਦੇ ਸਬੰਧ ਦੇ ਵਿੱਚ ਸਾਰੇ ਅੱਜ ਇਕੱਠੇ ਹੋਏ ਲਗਭਗ ਜੀ 100 ਦੇ ਵਿੱਚੋਂ 80% ਜਿਹੜੀ ਫਸਲ ਹੈ ਉਹ ਬਿਲਕੁਲ ਜਿਹੜੀ ਬਰਬਾਦ ਹੋ ਚੁੱਕੀ ਹੈ ਪਾਣੀ ਘਟੋ ਘਟ 12 13 ਦਿਨ ਜਿਹੜਾ ਪਾਣੀ ਦੇ ਵਿੱਚ ਉਹ ਡੁੱਬੀ ਰਹੀ ਹੈ ਤੇ ਜਿਹਦੇ ਕਰਕੇ ਜਿਹੜੀ ਕੋਈ ਨਿਸਰੀ ਸੀ ਉਹ ਵੀ ਖਰਾਬ ਹੋ ਗਈ ਹੈ ਬਿਲਕੁਲ ਤੇ ਜਿਹੜ ਉਹਦੇ ਬਿਲਕੁਲ ਹੀ ਹੱਥ ਘੜੇ ਕਰ ਗਈ ਹੈ ਤੇ ਬਹੁਤ ਜ਼ਿਆਦਾ ਨੁਕਸਾਨ ਹੋ ਚੁੱਕਾ ਹੈ ਪ੍ਰਸ਼ਾਸਨ ਅਧਿਕਾਰੀ ਆਪਣੇ ਲੈਵਲ ਦੇ ਉੱਤੇ ਸਾਰੀਆਂ ਟੀਮਾਂ ਲੱਗੀਆਂ ਹੋਈਆਂ ਨੇ ਤਹਿਸੀਲਦਾਰਾਂ ਵੱਲੋਂ ਵੀ ਐਸ.ਡੀ.ਐਮ ਵੱਲੋਂ ਵੀ ਬੀ.ਡੀ.ਪੀ.ਓ ਦਫ਼ਤਰ ਵੱਲੋਂ ਵੀ ਸਾਰੇ ਪ੍ਰਸ਼ਾਸਨ ਜਦੋਂ ਦਾ ਹੜਾ ਆਇਆ ਉਦੋਂ ਦਾ ਹੀ ਵੇਖੋ ਸਾਰਾ ਡਟਿਆ ਪਿਆ ਸਾਡੀ ਜੀ ਨੇਰ ਬੋਟ 12-1300 ਕਿੱਲੇ ਦੇ ਲਾਗੇ ਜਿਹੜੀ ਇਹ ਫਸਲ ਬਰਬਾਦ ਹੋ ਗਈ